ਆਰੇ ਨਾ ਭਾੜਾ ਭਲਾ ਕਿਤੇ ਚਪਲਿਆ ਉੱਤੇ ਜਲ ਗਿਆ ਕਾਲੋ ਜਦ ਮਾਤਾ ਦਾ ਵੱਲ ਨਾਮੀਗੇ ਚਨਕੀ ਪਾਈਪ ਉਹਨਾਂ ਦੇ ਹੱਥੋਂ ਡੋਲ ਖਾ ਗਈ ਤੇ ਉਹ ਉਹਨਾਂ ਦੇ ਨਾਲ ਟੱਚ ਕਰ ਗਈ ਤਾਰਾਂ ਦੇ ਤਾਰਾਂ ਦੇ ਟੱਚ ਕਰਨ ਦੇ ਨਾਲ ਉਹ ਮੰਦਿਆਂ ਨੂੰ ਕਰੰਟ ਲੱਗ ਗਿਆ ਉਹਦੀ ਜਗ੍ਹਾ ਤੇ ਹੀ ਮੂੰਹ ਤੋਂ ਜਾਂਦਾ ਸੀ ਚਾਰਾ ਲੋਕਾਂ ਸਮਾਨਸਮੂਨ ਉੱਤੇ ਚੜਾ ਲੰਦਾ ਸੀ ਆ ਮਿੰਦ ਕਰਕੇ ਜਾਂਦਾ ਸੀਗਾ ਗਰੀਬ ਬਸਾਈਗਾ ਤੁਸੀਂ ਦੇਖ ਰਹੇ ਹੋ ਤੁਸੀਂ ਹੈਡਲਾਈਨਸ 'ਚ ਮੈਂ ਅਲੀ ਸ਼ਾਇਦ ਵਰੇ ਖੜੇ ਆ ਧਰਮਪੁਰਾ ਸੰਮਰਾਲਾ ਰੋਡ ਤੇ ਜਿੱਥੇ ਕਿ ਕੱਲ ਬੀਤੀ ਰਾਤ ਜੋ ਗੁਰਦੁਆਰਾ ਹਰਿਕ੍ਰਿਸ਼ਨ ਸਾਹਿਬ ਦੇ ਬਾਹਰ ਜੋ ਇੱਕ ਵੱਡੀ ਘਟਨਾ ਵਾਪਰੀ ਚੋਰਾ ਚੜਾਉਂਦੇ ਹੋਏ ਚਾਰ ਜਣੇ ਨੂੰ ਕਰੰਟ ਲੱਗਿਆ ਤੇ ਜੋ ਹੈ ਉੱਪਰੋਂ ਦੀ ਥੱਲੇ ਗਿਰ ਗਏ ਤੇ ਇੱਕ ਜਣੇ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਤਿੰਨ ਜਣੇ ਬੁਰੀ ਤਰ੍ਹਾਂ ਜ਼ਖਮੀ ਹੋਏ ਤੇ ਉਹਨਾਂ ਤਿੰਨਾਂ ਨੂੰ ਸੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਦੱਸਿਆ ਜਾ ਰਿਹਾ ਹੈ टीएमएल अशोक पराशर जी ਉਹਨਾਂ ਦਾ ਹਾਲ ਚਾਲ ਲੈਣ ਲਈ ਉੱਥੇ ਪਹੁੰਚੇ ਤੇ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ ਗੱਲਬਾਤ ਕੀਤੀ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦੀ ਫੈਮਲੀ ਦੇ ਵਿੱਚ ਅੱਗੇ ਪਿੱਛੇ ਕੋਈ ਨਹੀਂ ਸੀ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਵਿਆਹ ਨਹੀਂ ਕਰਵਾਇਆ ਸੀ ਸਿਰਫ ਫੈਸਲੇ ਹੀ ਕਿ ਉਹ ਗੁਰਦੁਆਰੇ ਦੇ ਵਿੱਚ ਸੇਵਾ ਕਰਨਾ ਚਾਹੁੰਦੇ ਸੀ ਤੇ ਜੋ ਕੱਲ ਬੀਤੀ ਰਾਤ ਉਹਨਾਂ ਦੀ ਮੌਤ ਹੋ ਗਈ ਹੈ ਛੋੜਾ ਝੜਾਂਦੇ ਹੋਏ ਆਂਟੀ ਜੀ ਜਿਨ੍ਹਾਂ ਦੀ ਜੋ ਹੈ ਡੈਥ ਹੋਈ ਹੈ ਤੇ ਉਹ ਤੁਹਾਡੇ ਬ੍ਰਦਰ ਸੀ ਹਾਂਜੀ ਇਹਨਾਂ ਦਾ ਬ੍ਰਦਰ ਆ ਅੱਛਾ ਮੇਰਾ ਬ੍ਰਦਰ ਆ ਕੱਲ ਕਰੰਟ ਲੱਗਣ ਦੇ ਨਾਲ ਉਹਨਾਂ ਦੀ ਜੋ ਹੈ ਇਹ ਡੈਥ ਹੋ ਗਈ ਉਹਨਾਂ ਦੀ ਹਾਂਜੀ ਉਹਨਾਂ ਦੀ ਡੈਥ ਹੋ ਗਈ ਕਿੱਥੋਂ ਦੇ ਰਹਿਣ ਵਾਲੇ ਸੀ ਉਹ ਗਲਮੇਰ ਫਾਰਕ ਤੇ ਟਿੱਬਾ ਰੋਡ ਦੇ ਅੱਛਾ ਉਹ ਚਲੰਦਰ ਜੀ ਪਹਿਲੇ ਚਮਕਾਨ ਵੇਚ ਉੱਥੇ ਚਲ ਗਏ ਜੀਏ ਉੱਥੇ ਤੇ ਆਂਦਾ ਸੀ ਵਿਚਾਰਾ ਮਿਹਨਤ ਕਰਨ ਆਂਦਾ ਸੀਗਾ ਉਹ ਇਹਨਾਂ ਨੇ ਬਾਅਦ 'ਚ ਮਾਰ ਲਈ ਪਤਾ ਨਹੀਂ ਮੇਰੇ ਭਰਾ ਨੂੰ ਇੱਥੇ ਆਂਦਾ ਸੀ ਵਿਚਾਰਾ ਲੋਕਾਂ ਸਮਾਨਸ ਮਨ ਉੱਤੇ ਚੜਾ ਲੰਦਾ ਸੀਗਾ ਮਿਹਨਤ ਕਰਕੇ ਕੰਮ ਕਰਦਾ ਸੀਗਾ ਆ ਗਰੀਬ ਬੰਦਾ ਹੀਗਾ ਪਰ ਇਹਦਾ ਬਲਾਹ ਤੇ ਕਲਰ ਨਹੀਂ ਸੋਦੀ ਵਾਲੀ ਉਹ 사ਦੀ ਵਾਲੀ ਦਾ ਬਲਾਹ ਤੇ ਕਲਰ ਨਹੀਂ ਗਰੀਬ ਐ ਤੇ ਹੀ ਕਲਰ ਨਹੀਂ ਮੇਰਾ ਗਰੀਬ ਬਲਾਹ ਅਗਰ ਬਲਾਹ ਕਿੱਥੇ ਚਲ ਗਿਆ ਤੁਸੀਂ ਚਲ ਗਿਆ ਗਾਲੋ ਜਨਮ ਆਦਾ ਸਾਰੇ ਨਮਗੇ ਮੈਂ ਤੁਸੀਂ ਦੱਸ ਸਕਦੇ ਹਾਂ ਕਿ ਜਦੋਂ ਉਹਨਾਂ ਦੀ ਡੈਥ ਹੋਈ ਉਦੋਂ ਤੁਸੀਂ ਉਹਨਾਂ ਦੇ ਨਾਲ ਮੌਜੂਦ ਸੀ ਜਾਂ ਨਹੀਂ ਨਹੀਂ ਜੀ ਮੈਮ ਉਹਨਾਂ ਨੇ ਉਹਨੂੰ ਨਹੀਂ ਬੁਲਾਇਆ ਇਹਨਾਂ ਨੇ ਤਾਂ ਉਹਨੂੰ ਨਹੀਂ ਬੁਲਾਇਆ ਇਹਨਾਂ ਨੇ ਡੈਥ ਹੋ ਚੁੱਕੀ ਐ 2 ਘੰਟੇ ਪਹਿਲਾਂ ਲੈ ਕੇ ਗਏ ਐ ਡੈਥ ਹੋ ਚੁੱਕੀ ਐ ਮੇਰੇ ਭਰਾ ਦੀ ਅੱਛਾ ਉਹਨੂੰ ਲੈ ਕੇ ਗਏ ਤੇ ਜਿਵੇਂ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਵਿਆਹ ਨਹੀਂ ਕਰਵਾਇਆ ਸੀ ਸੀਐਫਐਸ ਕਰਕੇ ਕਿ ਉਹਨਾਂ ਨੇ ਗੁਰਦੁਆਰੇ ਦੀ ਸੇਵਾ ਕਰਦੇ ਨਹੀਂ ਨਹੀਂ ਉਹ ਕਮਿਹਨਤ ਕਰਕੇ ਖਾਂਦਾ ਸੀ ਜਿਵੇਂ ਗੁਰਦੁਆਰੇ ਨਹੀਂ ਕਮਿਹਨਤ ਕਰਕੇ ਕਰਦਾ ਸੀ ਇੱਥੇ ਹੀ ਰਹਿੰਦਾ ਸੀਗਾ ਆ ਗਲੀ ਜੇ ਆਬਨਗਰ ਤੇ ਰਹਿੰਦਾ ਸੀ ਉਹ ਨਹੀਂ ਗਿਆ ਸੀ ਤੇ 4 ਸਾਲ ਹੋਏ ਮਕਾਨ ਵੇਚ ਕੇ ਅੱਛਾ ਮੇਰਾ ਭਰਾ ਇੱਥੇ ਹੀ ਰਹਿੰਦਾ ਸੀਗਾ ਨਨਤਪੁਰ ਵਾਲੇ ਕੁੱਟੀਆਂ ਦਾ ਸਾਡਾ ਘਰ ਸੀਗਾ ਮੈਂ ਕਰਕੇ ਖਾਂਦੇ ਸੀ ਪਰ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਮੈਂ ਵਿਆਹ ਨਹੀਂ ਕਰਾਵਾਂਗਾ ਮੈਂ ਜੋ ਹੈ ਸਾਰਾ ਸਾਰੀ ਉਮਰ ਜੋ ਹੈ ਆਪਣੀ ਮਿਹਨਤ ਕਰਕੇ ਕੱਢਣਾ ਮੰਮੀ ਦੀ ਸੇਵਾ ਕਰਦਾ ਸੀ ਆਪਣੀ ਦੀ ਮੰਮੀ ਬਿਮਾਰ ਪੈ ਗਈ ਮੰਜੇ ਦੇ ਮੰਮੀ ਦੀ ਸੇਵਾ ਸੀਗਾ ਆਪਣੀ ਤੇ ਤੇ ਵਾਰੀ ਜਾਨੀ ਘੜਾ ਰਹਿੰਦੇ ਜੇ ਤੁਸੀਂ ਕਿਹਾ ਮੇਰਾ ਸਮਾਨ ਚੁੜਾ ਦੇ ਉਹਦਾ ਚੁੜਾ ਦੇ ਇੱਥੇ ਕਰਦਾ ਮੇਰਾ ਭਰਾ ਪਤਾ ਨਹੀਂ ਇਹਨਾਂ ਨੇ ਬਾਜ ਮਾਰ ਲਈ ਮੇਰੇ ਭਰਾ ਨੂੰ ਮੇਰੇ ਭਰਾ ਨੂੰ ਵਾਈ ਮਾਰ ਲਈ ਇਹਨਾਂ ਨੇ ਕਿ ਨੱਟ ਖੋਲਦੇ ਦੱਸਦੇ ਸਾਰੇ ਬਣਾ ਨੱਦੇ ਨੱਟ ਖੋਲਦੇ ਮੇਰਾ ਨਾਮ ਹੈ ਪ੍ਰਭਾ ਨੂੰ ਆਹ ਜੋ ਬਿਲਕੁਲ ਗੁਰਦੁਆਰੇ ਦੇ ਨਾਲ ਲੱਗਦੀ ਹੈ ਤੇ ਕੱਲ ਜਦੋਂ ਇਹ ਘਟਨਾ ਵਾਪਰੀ ਤੇ ਉਸ ਸਮੇਂ ਤੁਸੀਂ ਇੱਥੇ ਹੀ ਸੀ ਹਾਂਜੀ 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 ਇੱਥੇ ਹੀ ਸੀਗੇ ਜੀ ਉਹ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਹੇ ਸੀ ਅਚਾਨਕ ਹੀ ਪਾਈਪ ਉਹਨਾਂ ਦੇ ਹੱਥੋਂ ਡੋਲ ਖਾ ਗਈ ਤੇ ਉਹ ਉਹਨਾਂ ਦੇ ਨਾਲ ਟੱਚ ਕਰ ਗਈ ਤਾਰਾਂ ਦੇ ਤਾਰਾਂ ਦੇ ਟੱਚ ਕਰਨ ਦੇ ਨਾਲ ਉਹ ਮੰਦਿਆਂ ਨੂੰ ਕਰੰਟ ਲੱਗ ਗਿਆ ਉਹਦੀ ਜਗ੍ਹਾ ਤੇ ਹੀ ਮੌਤ ਹੋ ਗਈ ਅੱਛਾ ਅੱਛਾ ਸਰ ਇਹ ਵੀ ਸੁਣਨ ਨੂੰ ਮਿਲ ਰਿਹਾ ਕਿ ਚੀਕਾਂ ਦੀ ਆਵਾਜ਼ ਬਹੁਤ ਜ਼ਿਆਦਾ ਸੀ ਹਾਂਜੀ ਚੀਕ ਦੀ ਆਵਾਜ਼ ਘੱਟ ਸੀਗੀ ਚਿੱਕਾਂ ਘਟਾਈਆਂ ਉਹ ਅੰਦਰ ਲੇਡੀ ਸੀ ਉਹਨਾਂ ਦੀ ਚਿੱਕਾਂ ਦੀਆਂ ਆਵਾਜ਼ਾਂ ਸੀਗੀਆਂ ਤੇ ਹਾਂਜੀ ਭੋਗ ਪੈ ਰਿਆ ਸੀ ਨਾ ਗੁਦਾਰਾ ਸਾਹਿਬ ਸੰਗਰਾਂ ਦਾ ਤੇ ਉਹ ਜਿਹੜਾ ਪਟਾਕਾ ਵੱਜਿਆ ਲਾਈਟ ਦਾ ਪਟਾਕਾ ਵੱਜ ਕੇ ਉਹਦੀ ਜਾਨ ਛੱਡੀ ਹੈ ਜੀ ਤਾਰ ਨੇ ਉਸ ਤੋਂ ਬਾਅਦ ਉਹਦੀ ਡੈੱਥ ਹੋ ਗਈ ਥੋੜਾ ਕਿੰਨੇ ਜਾਣੇ ਸੀ ਚਾਰ ਜਾਣੇ ਸੀ ਚਾਰ ਜਾਣੇ ਸੀ ਹਾਂਜੀ ਆ ਦੱਸਿਆ ਜਾ ਰਿਹਾ ਹੈ ਕਿ ਵਿੱਚੋਂ ਇੱਕ ਜਾਣੇ ਦੀ ਜੋ ਹੈ ਮੌਤ ਹੋ ਗਈ ਹੈ ਤੇ ਨੇ ਜ਼ਖਮੀ ਹੋਏ ਹੈ ਜੀ ਹਸਪੀਟਲ ਸੀ ਉਹਨਾਂ ਨੂੰ ਸ਼ਾਮੀ ਐਡਮਿਟ ਕਰਕੇ 8-9 ਵੇ ਛੁੱਟੀ ਮਿਲ ਗਈ ਸੀ ਓਕੇ ਸੱਟਾਂ ਉਹਨਾਂ ਦੇ ਵੀ ਲੱਗੀਆਂ ਨੇ ਕਾਫੀ ਹੋਇਆ ਬੇਦਰਦ ਹੋਣਾ। ਜਦੋਂ ਕਰੰਟ ਲੱਗਿਆ ਤੇ ਉਪਰੋਂ ਥੱਲੇ ਡਿੱਗੇ। ਹਾਂਜੀ ਹਾਂਜੀ ਉਪਰੋਂ ਥੱਲੇ ਡਿੱਗੇ ਜ਼ਮੀਨ ਤੇ ਡਿੱਗਣ ਦੇ ਨਾਲ ਹੀ ਉਹਨਾਂ ਦੀ ਮੌਤ ਹੋ ਗਈ। ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਜਿੰਨਾਂ ਦੇ ਵਿੱਚ ਹਾਂਜੀ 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 ਮੌਕੇ ਤੇ ਹੀ। ਅੱਛਾ ਜੀ। ਇਹ ਜਿਹੜੀਆਂ ਤਾਰਾਂ ਨੇ ਵੀ ਬਹੁਤ ਹਾਈਟੇਜਨਾਂ ਦੀਆਂ ਬਹੁਤ ਗਲਤ ਹੈਗੀਆਂ ਜੀ। ਇਹਨੂੰ ਇਹ ਆ ਵੀ ਠੀਕ ਕੀਤਾ ਜਾਵੇ ਜਲਦੀ ਤੋਂ ਜਲਦੀ। ਕਿ ਕੱਲ ਨੂੰ ਕੋਈ ਹੋਰ ਘਟਨਾਣਾ ਵਾਪਰੇ ਇੱਥੇ। ਬਿਜਲੀ ਬੋਰ ਨੂੰ ਇਹ ਹੀ ਅਪੀਲ ਹੈ। ਹਾਂਜੀ ਹਾਂਜੀ ਬਿਜਲੀ ਬੋਰ ਨੂੰ ਇਹ ਹੀ ਅਪੀਲ ਹੈ। ਤੇ ਇਦਾਂ ਦੀਆਂ ਹੋਰ ਵੀ ਖਬਰਾਂ ਨੂੰ ਜਾਣਨ ਦੇ ਲਈ ਜੁੜੇ ਰਹੋ ਦਾ ਸ੍ਰੀ ਹੈਡ